ਘਰੋਂ ਸਿੱਧਾ ਖੇਤ ਸ਼ੁਰੂ ਕੀਤੀ ਵੀਡੀਓ। ਏਅਰ ਕਲੀਨਰ ਜਿਹਾ ਮੈਂ ਲਾਤਾ ਸੀ ਟਰੈਕਟਰ ਤੇ, ਖੜ੍ਹ ਜਾ ਇੱਕ ਮਿੰਟ। ਏਅਰ ਕਲੀਨਰ ਮੈਂ ਲਾਤਾ ਸੀ ਟਰੈਕਟਰ ਤੇ, ਸਵਰਾਜ ਤੇ। ਤੇ ਬਸ ਫਿਰ ਮੈਂ ਵੀਡੀਓ ਜਿਹੀ ਨਹੀਂ ਸ਼ੂਟ ਕੀਤੀ, ਲਾਈਟ ਜਿਹੀ ਹੈ ਨਹੀਂ ਸੀਗੀ। ਤੇ ਮੈਂ ਕਿਹਾ ਚਲੋ ਖੇਤ ਮਾੜਾ ਮੋਟਾ ਗੇੜਾ ਮਾਰ ਆਈਏ, ਝੋਨਾ ਵੱਢਣਾ ਹੁਣ ਆਪਾਂ। ਹਾਂ, ਫੋਕ ਹੀ ਆ ਜਿਹੜਾ ਹਰਾ ਦਾਣਾ ਰਹਿ ਗਿਆ। ਜਿਵੇਂ ਹੁਣ ਆਹ ਦੇਖੋ, ਇਹਦੇ 'ਚ ਹੁਣ ਆਪਾਂ ਨੂੰ ਹਰਾ ਦਾਣਾ ਦਿਸਦਾ ਹੋਊਗਾ ਹਨਾ, ਜਿਵੇਂ ਆਹ ਦਾਣਾ, ਇੱਕ ਮਿੰਟ ਰੁਕੋ ਹਨਾ, ਆਹ ਦਾਣੇ ਆ, ਇਹ ਫੋਕ ਰਹਿ ਗਈ ਹੁਣ। ਇਹ ਹੁਣ ਆਪਾਂ ਨੂੰ ਐਂ ਲੱਗੀ ਜਾਂਦਾ ਕਿ ਇਹ ਚਿੱਟੀਆਂ ਮੁੰਜਰਾਂ ਵੱਧ ਸੀਗੀਆਂ, ਪਰ ਯਾਰ ਜਦੋਂ ਇਹ ਹਰਾ ਸੀ ਨਾ, ਉਦੋਂ ਬਾਹਲੀਆਂ ਲੱਗਦੀਆਂ ਸੀਗੀਆਂ, ਕਿਉਂਕਿ ਉਦੋਂ ਝੋਨਾ ਹਰਾ ਸੀ ਤੇ ਆਹ ਚੀਜ਼ਾਂ ਬਾਹਲੀਆਂ ਦਿਖਦੀਆਂ ਸੀਗੀਆਂ। ਤੇ ਹੁਣ ਝੋਨਾ ਵੀ ਐਸ ਰੰਗ ਦਾ ਹੀ ਹੋ ਗਿਆ, ਹੁਣ ਘੱਟ ਦਿਸਣ ਲੱਗ ਪਈ। ਪਰ ਚਲੋ ਰੱਬ ਨੇ, ਮਹਾਰਾਜ ਨੇ ਦੇਣਾ ਹਨਾ, ਜਿੰਨਾ ਦੇਣਾ, ਬਸ ਚੰਗੇ ਥਾਂ ਤੇ ਲੱਗਣ। ਚਿੱਟੀਆਂ ਮੁੰਜਰਾਂ ਦਾ ਤਾਂ ਕੋਈ ਨਹੀਂ। ਬਸ ਵੱਢਦੇ ਆਂ ਇੱਕ ਦੋ ਦਿਨਾਂ, ਦੋ ਤਿੰਨ ਦਿਨਾਂ ਤੱਕ। ਤੇ ਅੱਜ ਹੈਗੀ 23 ਤਰੀਕ, 25-26 ਤਰੀਕ ਨੂੰ ਦੇ ਦੇਣਾ, 26-27 ਤਰੀਕ ਨੂੰ, ਸ਼ਨੀ ਐਤਵਾਰ ਸੀਗਾ ਸਕੀਮ। ਬਾਕੀ ਚਲੋ ਹਜੇ ਦੇਖਦੇ ਆਂ ਨਾ ਕਿ ਕਦੋਂ ਬਣੂਗੀ ਪਲੈਨਿੰਗ। ਆਹ ਨਾਲ ਖੜਾ 17-18 ਇਹ ਵੀ, ਇਹ 11-21 ਆਪਣਾ। ਇਕੱਠੇ ਵੱਢਾਂਗੇ, ਸਾਰਾ ਹੀ ਆ ਜਾਊਗਾ ਤਕਰੀਬਨ। ਇਹਨੂੰ ਵੀ ਪਾਣੀ ਲੱਗਿਆ ਤੇ 17-18 ਨੂੰ ਆਪਾਂ ਪਾਣੀ ਨਹੀਂ ਲਾਇਆ ਸੀਗਾ। ਇਹਦਾ ਆਪਾਂ 14 ਤਰੀਕ ਨੂੰ ਲਾਇਆ ਪਾਣੀ, 14-15 ਤਰੀਕ ਨੂੰ। ਤੇ ਅੱਜ ਹੋ ਗਈ, ਰੱਬ ਤੁਹਾਡਾ ਭਲਾ ਕਰੇ, 23 ਤਰੀਕ। ਇੱਕ ਇੱਥੇ ਆਹ ਵੀ ਪ੍ਰੋਬਲਮ ਨਾ, ਇਹ ਸੇਮ ਵਾਲਾ ਆਪਣਾ ਵਾਹਣ ਆ, ਇਹ ਹਜੇ ਘੱਟ ਆ, ਜਿਹੜਾ ਉਹ ਪਰਲਾ ਵਾਹਣ, ਉਹ ਸੇਮ ਵਾਲਾ ਵੱਧ ਆ। ਉਹਦੇ ਪਹਿਲਾਂ ਸੇਮ ਸੂਮ ਹੁੰਦੀ ਸੀ, ਹੁੰਦੀ ਤਾਂ ਸਾਰੇ ਹੀ ਸੀ ਇੱਥੇ, ਪਰ ਚਲੋ ਥੋੜ੍ਹਾ ਇਹ ਉੱਚਾ ਉਹਦੇ ਨਾਲੋਂ, ਵਾਹਣ ਨਾਲੋਂ। ਬਸ ਵੱਢਦੇ ਹੁਣ, ਉਦੋਂ ਬਾਅਦ ਕੋਈ ਕਰਾਂਗੇ। ਹਜੇ ਅੱਗ ਉੱਗ ਦਾ ਵੀ ਕੋਈ ਪਤਾ ਐਤਕੀ ਸੀਨ ਹੈ ਨਹੀਂ ਕਿਤੇ ਵੀ। ਚਲੋ ਵੈਸੇ ਲਾਉਣੀ ਵੀ ਨਹੀਂ ਚਾਹੀਦੀ ਜਿਹੜੀ ਗੱਲ ਹੈ ਨਾ, ਜਿੱਥੇ ਤੱਕ ਆਪਾਂ ਆਹਣੇ ਆ। ਗੱਠਾਂ ਚੁਕਾ ਲਓ ਜਾਂ ਕੋਈ ਹੋਰ ਸੌ ਮਲਚ। ਵੈਸੇ ਜਿਹੜਾ ਯਾਰ ਮਲਚਿੰਗ ਵਾਲਾ ਆਪਾਂ ਵਗੈਰਾ ਆਹਣੇ ਆ, ਆਹ ਮੁੱਛ ਵਾਲਾ ਮਲਚਿੰਗ ਵਾਲਾ ਵਗੈਰਾ ਆਹਣੇ ਵਿੱਚ ਹੈ ਨਾ ਕਰਨ ਨੂੰ, ਮਲਚ ਕਰਨਾ, ਉਹਦਾ ਖਰਚਾ ਬਹੁਤ ਆਉਂਦਾ, ਅਗਲਾ ਤਾਂ ਨਹੀਂ ਕਰਦਾ। ਗੱਠਾਂ ਵਾਲਾ ਸੀਨ ਵਧੀਆ, ਠੀਕ ਆ ਸੀਨ, ਗੱਠਾਂ ਵਾਲਾ ਕਰਨਾ ਚਾਹੀਦਾ ਯਾਰ। ਗੱਠਾਂ ਚੱਕ ਕੇ ਵਾਹ ਕੇ ਬੀਜੋ, ਵਧੀਆ ਸਿਰੇ ਦੀ ਕਣਕ ਹੁੰਦੀ ਆ। ਤੇ ਇਹ ਆਪਣੇ ਵਾਹਣ ਆਏ ਆ, ਇੱਥੇ ਗੱਠਾਂ ਵਾਲਾ ਕਾਮਯਾਬ ਨਹੀਂ ਕੰਮ, ਕਿਉਂਕਿ ਗਿੱਲਾ ਹੁੰਦਾ ਕੰਮ। ਇੱਥੇ ਗੱਠਾਂ 'ਚ ਬਣ ਜਾਂਦੀਆਂ, ਚੱਕਣ ਵੇਲੇ ਪ੍ਰੋਬਲਮ ਆਉਂਦੀ ਹੈ, ਚੱਕਣ ਵੇਲੇ ਟਰਾਲੇ ਖੁੱਭਦੇ ਇੱਥੇ, ਤਾਂ ਕਰਕੇ ਬਸ ਹੋਰ ਕੋਈ ਪ੍ਰੋਬਲਮ ਨਹੀਂ ਆਉਂਦੀ। ਟਰਾਲੇ ਕਈ ਵਾਰ ਤਾਂ ਇਹੋ ਜਿਹੇ ਆ ਕਿ ਨਿਕਲਦੇ ਵੀ ਨਹੀਂ, ਖਾਲੀ ਕਰਕੇ ਕੱਢਣੇ ਪੈਂਦੇ ਆ। ਇਹ ਸੀਨ ਹੁੰਦਾ ਆਪਣੇ। ਫਿਰ ਦੇਖਾਂਗੇ ਹੈ ਨਾ ਕੀ ਮਾਹੌਲ ਬਣਦਾ। ਹਜੇ ਝੋਨੇ ਖੜੇ ਬਹੁਤ ਆਪਣੇ। ਅੱਜ ਆਸੇ ਪਾਸੇ ਥੋੜ੍ਹੇ <clears throat> ਵੱਢੇ ਗਏ ਆ, ਅੱਜ ਮਸ਼ੀਨਾਂ ਬਹੁਤ ਚੱਲੀਆਂ ਆਪਣੇ ਏਰੀਏ 'ਚ। ਔਰ ਆਪਣੇ ਉਤਲੇ ਪਾਸੇ ਵੀ ਪਰਮਲ, ਓ ਸੌਰੀ, ਬਾਸਮਤੀ ਝੋਨਾ। ਪਰਮਲ ਤਾਂ ਤਕਰੀਬਨ ਹੋਰ ਹਫ਼ਤੇ 'ਚ ਬਸ ਵੱਢੇ ਜਾਣਗੇ, ਉਸ ਤੋਂ ਬਾਅਦ ਬਾਸਮਤੀ, ਨਾਲ ਦੀ ਨਾਲ ਬਾਸਮਤੀ ਚੱਲ ਪਊ।
ਓਕੇ ਦੀ ਰਿਪੋਰਟ, ਝੋਨਾ ਆਪਣਾ ਇੱਕ ਆ। ਬਾਕੀ ਇਹ ਤਾਂ ਆਪਣਾ ਵੱਢ ਕੇ ਘਰੇ ਰੱਖਣਾ ਨਾ, ਆਪਾਂ ਤਾਂ ਨਵੰਬਰ ਦੇ ਐਂਡ ਤੇ ਵੇਚ ਦਾਂਗੇ ਹੁੰਦੇ ਆ। ਥੋੜ੍ਹਾ ਜਿਹਾ ਉਦੋਂ ਨੂੰ ਭਾਅ ਜਿਹਾ ਵੀ ਬਣ ਜਾਂਦਾ। ਤੇ ਚਲੋ ਹੁਣ ਤਾਂ ਭਾਅ ਵੀ ਥੋੜ੍ਹਾ ਜਿਹਾ 4000 ਨੂੰ ਮੇਰੇ ਹਿਸਾਬ ਨਾਲ 11-21 ਦਾ ਤਾਂ 3500, 4000 ਦੇ ਵਿੱਚ ਵਿੱਚ, ਤੇ 17-18 ਦਾ 3000 ਹੀ, 3000, 3500, 3200, 3300 ਬਸ ਇੱਥੇ ਕੁ ਆਉਂਦਾ ਉਹਨਾਂ ਦਾ। ਹੁਣ ਮੈਂ ਘਰੇ ਆ ਕੇ ਤੁਹਾਨੂੰ ਦੂਜਾ ਵਿਖਾਉਣਾ, 855 ਆਪਣਾ ਰੈਡੀ ਕੀਤਾ। ਆਪਾਂ ਬਾਈ ਨੂੰ ਫੋਟੋਆਂ ਘੱਲਤੀਆਂ ਸੀ, ਹੁਣ ਦੇਖ ਲੂਗਾ ਨਾ। ਤੁਹਾਨੂੰ ਮੈਂ ਇੱਕ ਹੁਣ ਚੀਜ਼ ਵਿਖਾਵਾਂ। ਕੰਮ ਹੋ ਗਿਆ ਥੋੜ੍ਹਾ ਜਿਹਾ ਟੇਢਾ, ਪਰ ਉੱਥੇ ਬੈਕ ਕਰ ਲੈਣਗੇ ਸ਼ਾਇਦ। ਉਧਰੋਂ ਤਾਂ ਆਹ ਮਸ਼ੀਨ ਜਾਂਦੀ ਆ, ਉਧਰੋਂ ਉਹ ਆਉਂਦੀ ਆ, ਉਹ ਆਉਂਦੀ ਆ ਤੇ ਆਹ ਜਾਂਦੀ ਆ। ਹਾਂ, ਠੀਕ ਹੈ। ਤੇ ਰਾਹ ਦੇ ਵਿੱਚ ਕੋਈ ਵੀ ਝੋਨਾ ਝਾਨਾ ਨਹੀਂ ਵੱਢਿਆ ਪਿਆ, ਪਰ ਉੱਥੇ ਮੇਰੇ ਹਿਸਾਬ ਨਾਲ ਬੈਕ ਹੋ ਜੂ, ਗਾਂਹ ਟੱਪ ਜੂ ਮਸ਼ੀਨ ਸ਼ਾਇਦ ਤੱਕ ਉਹ ਪਈ ਤੋਂ, ਜੇ ਉੱਥੇ ਜਾਂਦੀ ਹੋਈ ਤਾਂ। ਉਹਨੇ ਹਾਰਨ ਬਹੁਤ ਮਾਰੇ, ਪਰ ਨਹੀਂ, ਉਹ ਰੁਕੀ ਨਹੀਂ ਮਸ਼ੀਨ। ਹੁਣ ਪਤਾ ਨਹੀਂ, ਕਿਉਂਕਿ ਬੈਕ ਵੀ ਨਹੀਂ ਆਉਂਦੀ ਪਈ, ਪਈ ਭੀੜੀ ਬਹੁਤ ਆ ਦੋਨੇ ਮਸ਼ੀਨਾਂ ਬੜਾ ਬਰੋਬਰ ਹੀ ਆਉਂਦੀਆਂ ਤੁਰੀਆਂ। ਲੋ ਬਈ ਦੋਸਤੋ, ਅੱਜ ਵੱਢਦੇ ਆਂ ਝੋਨਾ। ਝੋਨੇ ਤੋਂ ਪਹਿਲਾਂ ਇੱਕ ਆਹ ਜੁਗਾੜ ਬਣਾਇਆ, ਪਰਾਲੀ ਖਿਲਾਰਨ ਵਾਲਾ ਸਿਸਟਮ ਫੱਟੀ ਦੇ ਉੱਤੇ, ਤੇ ਆਹ ਕ੍ਰਾਸ ਲਾ ਕੇ ਮੂਹਰੇ ਤੇ ਉਹ ਚੱਲਦਾ। ਇਹ ਲੈ ਕੇ ਆਂਦਾ ਕਿਸੇ ਤੋਂ, ਯਾਰ ਮਿੱਤਰ ਤੋਂ, ਪਿੰਡੋਂ ਹੀ। ਤੇ ਫੱਟੀ ਆਪਣੀ ਆਪਦੀ ਆ, ਸ਼ਿਵਰਾਜ ਟਰੈਕਟਰ ਵਾਲੀ, ਇਹ ਤੇ ਕਸਤਰ ਨਟ ਪਾ ਕੇ ਥੱਲੇ ਲੌਕ ਵਾਲੇ। ਤੇ ਹੁਣ ਇਹਨੂੰ ਵੇਹਨੇ ਆ, ਇਹ ਮਹਿੰਦਰੇ ਮਗਰ ਪੈਂਦਾ ਕੀਤਾ। ਤੇ ਅੱਜ ਝੋਨਾ ਵੱਢਦੇ ਆ, ਨਾਲੇ ਤੁਹਾਨੂੰ ਝੋਨਾ ਵੱਢਦੇ ਵਿਖਾਵਾਂਗੇ ਤੇ ਨਾਲੇ ਇਹ ਚਲਾ ਕੇ ਵਿਖਾਵਾਂਗੇ ਇਹਦਾ ਕੀ ਪ੍ਰੋਸੈਸ ਆ। ਠੀਕ ਹੈ, ਇਹ ਪਤਾ ਨਹੀਂ ਕਾਮਯਾਬ ਹੋਊ ਕਿ ਨਾ। ਬਾਕੀ ਹਜੇ ਆਪਣਾ ਕੋਈ ਪਤਾ ਨਹੀਂ ਕਿਵੇਂ ਬੀਜਾਂਗੇ, ਕਣਕ ਦਾ ਵੀ ਨਹੀਂ, ਸੁਪਰ ਸੀਡਰ ਨਾਲ ਤਾਂ ਨਹੀਂ ਬੀਜਣੀ ਆਪਾਂ, ਇਹਦਾ ਕਨਫਰਮ ਆ। ਤੇ ਜਾਂ ਤਾਂ ਵਾਹ ਕੇ ਬੀਜਾਂਗੇ ਵਿੱਚ ਤੇ ਜਾਂ ਜ਼ੀਰੋ ਡਰਿਲ ਨਾਲ ਬੀਜਾਂਗੇ। ਠੀਕ ਹੈ, ਸਾਰੇ ਐਕਸਪੈਰੀਮੈਂਟ ਹੀ ਕਰਕੇ ਦੇਖਾਂਗੇ ਕਿ ਇਹਨੂੰ ਖਿਲਾਰ ਕੇ ਮੁੜ ਕੇ ਜ਼ੀਰੋ ਡਰਿਲ ਨਾਲ ਬੀਜਾਂਗੇ। ਉਹ ਪਈ ਆਪਣੀ ਜ਼ੀਰੋ ਡਰਿਲ ਬੈਕ ਸਾਈਡ ਤੇ, ਕਿ ਸਿੱਧੀ ਜ਼ੀਰੋ ਡਰਿਲ ਜੇ ਟੱਪਦੀ ਹੋਈ ਤਾਂ ਟੱਪਦੀ ਹੈ ਗੱਲ ਆ, ਜੇ ਨਾ ਟੱਪੀ ਫਿਰ ਵਾਹੁਣਾ ਪਊਗਾ ਆਪਾਂ ਨੂੰ। ਤੇ ਚਲੋ ਹੁਣ ਵੇਖਦੇ ਆ ਫਿਰ ਵੀ ਕਾਮਯਾਬ ਹੁੰਦਾ ਕਿ ਨਹੀਂ। ਲਓ ਜੀ, ਇੱਕ ਤਾਂ ਆਹ ਟਰਾਲੀ ਆਪਣੇ ਕੋਲੇ, ਇਹਨੂੰ ਪਾਵਾਂਗੇ ਮਹਿੰਦਰੇ ਮਗਰ, ਉਹਨੂੰ ਪਾਵਾਂਗੇ ਆਪਾਂ ਇਹਦੇ ਮਗਰ, ਮਹਿੰਦਰੇ ਮਗਰ। ਮਿਆਉ। ਬਿੱਲੀ ਬੈਠੀ ਆ। ਇਹ ਮੇਰੇ ਹਿਸਾਬ ਨਾਲ ਜ਼ੀਰੋ ਡਰਿਲ ਚੱਲ ਜੂਗੀ ਯਾਰ, ਉਹ ਪੱਖਾ ਜਿਹਾ ਮਾਰ ਕੇ, ਕਿਉਂਕਿ ਜਿਹੜੀ ਆਪਣੀ ਆਹ ਜ਼ੀਰੋ ਡਰਿਲ ਆ, ਇਹ ਉੱਥੋਂ ਦੀ ਬਣੀ ਹੋਈ ਆ ਤਲਵੰਡੀ ਦੀ। ਤੇ ਮਾਡਲ ਵੀ ਇਹ ਹੋਊਗੀ 12-13 ਮਾਡਲ, 15 ਵੀ ਹੋਵੇ, ਬਸ ਇੱਥੇ ਕੁ ਹੋਊਗੀ, 10 ਤੇ 15 ਦੇ ਵਿੱਚ ਵਿੱਚ ਹੋਊਗੀ, 12-13 ਮਾਡਲ ਹੀ ਆ। ਇਹ ਨਾ ਉੱਚੀ ਬਹੁਤ ਆ, ਇੱਕ ਇਹ ਉੱਚੀ ਬਹੁਤ ਆ ਤੇ ਇੱਕ ਇਹਦੇ ਨਾ ਆਪਾਂ ਜਿਹੜੀਆਂ ਭੌਣੀਆਂ ਭੂਣੀਆਂ ਵਿੱਚ ਕੁਛ ਨਹੀਂ ਐਕਸਟਰਾ ਚੀਜ਼ ਲੱਗੀ, ਵੇਖੋ ਹਨਾ, ਜਿਹੜੀਆਂ ਭੌਣੀਆਂ ਭੂਣੀਆਂ ਵਿੱਚ ਥਾਂ ਵੇਖੋ ਕਿੰਨਾ ਖੁੱਲ੍ਹਾ ਖੁੱਲ੍ਹਾ ਥਾਂ, ਬਹੁਤ ਖੁੱਲ੍ਹਾ, ਇਹਦੇ ਵਿੱਚੋਂ ਟੱਪ ਜਾਂਦਾ ਸਮਾਨ ਜਾਂ ਮਾਲ ਜਿਹੜਾ ਉਹ ਪਰਾਲੀ ਹੁੰਦੀ ਆ। ਤਾਂ ਕਰਕੇ ਇਹਦੇ ਵਿੱਚ ਆਪਣਾ ਕੁਛ ਵੀ ਨਹੀਂ ਐਕਸਟਰਾ ਲੱਗਿਆ ਹੋਇਆ, ਬਸ ਇਕੱਲੀ ਮਸ਼ੀਨ ਹੀ ਆ। ਤੇ ਪੂਰੀ ਮਸ਼ੀਨ ਪੂਰੀ ਸਾਫ਼ ਪਈ ਆ, ਬਸ ਆਹ ਇੱਥੇ ਟੁੱਚ ਜਿਹੇ ਲੱਗੇ ਹੋਏ ਆ, ਬਾਕੀ ਆਪਣੀ ਤਾਂ ਕਰਕੇ। ਇੱਕ ਹੁਣ ਬਸ ਮਸ਼ੀਨ ਆਉਂਦੀ ਸੀ ਤੇ ਆਹ ਵੈਲਡ ਕਰਾ ਕੇ ਲਿਆਉਣਾ, ਹੁਣ ਕੰਮ ਦਊਗਾ ਝੋਨੇ ਵੇਲੇ। ਤੇ ਆਹ ਵੈਲਡ ਕਰਾਉਣ ਚੱਲਿਆ ਸੀ ਮੈਂ, ਮੈਂ ਕਿਹਾ ਚਲੋ ਚੱਲੀਏ ਫਿਰ। ਉਦੋਂ ਨੂੰ ਆਉਂਦੀ ਆ ਮਸ਼ੀਨ ਮਸ਼ੂਨ, ਪ੍ਰਸ਼ਾਦ ਪ੍ਰਸ਼ੂਦ ਲਿਆ ਕੇ। ਉੱਧਰੋਂ ਅੱਜ ਇਹਦਾ ਵੀ ਐਕਸਪੈਰੀਮੈਂਟ ਕਰਨਾ, ਆਵੇ ਮਸ਼ੀਨ ਵਾਲਾ ਜਲਦੀ। ਇਹ ਵੀ ਦੇਖ ਕੇ ਕਹਿਣਾ ਭੁਚੱਕਾ। ਆਹ ਫੱਟੀ ਤੇ ਲੱਗਦਾ ਸੀਗਾ, ਆਹ ਫੱਟੀ ਤੇ ਨਾ ਸੁਰਾਖ ਨਹੀਂ ਪੂਰੇ ਆਉਂਦੇ ਸੀਗੇ, ਮਤਲਬ ਕਿ ਸੁਰਾਖ ਵਿਚਾਲੇ ਆਉਂਦਾ ਸੀ, ਤਾਂ ਕਰਕੇ। ਤੇ ਕੁਛ ਆਹ ਫੱਟੀ ਫਿਰ ਕੁਛ ਛੋਟੀ ਸੀਗੀ ਤੇ ਐਂ ਬਾਹਲਾ ਕਰਦਾ ਸੀ, ਤਾਂ ਕਰਕੇ ਉਹ ਫੱਟੀ ਵੱਡੀ ਹੈ ਤੇ ਨਾਲੇ ਉਹਦੇ ਸੁਰਾਖ ਸਹੀ ਆ ਗਏ, ਤਾਂਹੀਓ। ਇਹ ਬਣਿਆ ਤਾਂ 60 ਦੇ ਹਿੱਸੇ ਤੇ ਸੀ, ਮਤਲਬ ਕਿ ਫਾਰਮ ਟਰੈਕ ਸੀਗਾ ਜਿੱਥੋਂ ਆਪਾਂ ਲੈ ਕੇ ਆਏ ਆਂ, ਤਾਂ ਕਰਕੇ। ਚਲੋ ਦੇਖਦੇ ਆਂ, ਮੈਂ ਤੁਹਾਨੂੰ ਦਿਖਾਉਣਾ ਪ੍ਰੋਜੈਕਟ। ਲਓ ਜੀ, ਲੈ ਕੇ ਰੱਬ ਦਾ ਨਾਮ ਕਰਤੀ ਸਟਾਰਟ। ਬਾਬਾ ਬਾਹਲਾ ਬਾਹਲਾ ਝੋਨਾ ਦੇਈਂ, ਕਰੀਂ ਕਿਰਪਾ, ਹੈ ਨੀ? ਸਹੀ ਗੱਲ ਆ। ਚਲੋ ਲੈ ਕੇ ਚੱਲਦੇ ਆਂ ਮਗਰ ਹੁਣ ਆਪਾਂ ਟਰੈਕਟਰ, ਪਾਉਣੇ ਆ ਦਾਣੇ। ਇਹ ਆਪਾਂ 11 21 ਵੱਢਣ ਲੱਗੇ ਆਂ ਪਹਿਲਾਂ। ਇਹਨਾਂ ਝੋਨਾ ਜੇ ਇੱਕ ਬੜਕ ਹੋਰ ਮਾਰਨ ਜੋਗੇ ਹੋ ਜੂਗਾ, ਕਿ ਨਹੀਂ? ਉਹ ਆਪਣਾ ਐਂਟਰ। ਚੱਲਦੇ ਆਂ, ਭਰਦੇ ਆਂ। ਲੱਗੇ ਪਏ ਆ ਵੱਢਣ ਬਾਬਿਓ। ਤੇ ਇੱਕ ਟੈਂਕ ਪਵਾ ਲਿਆ ਦਾਣਿਆਂ ਦਾ ਆਪਾਂ, ਠੀਕ ਆ। ਇਹ ਲਾ ਲਓ ਤੁਸੀਂ ਹਿਸਾਬ, 4 ਕਿੱਲੇ ਲੰਮਾ ਪੱਖਾ, 4 ਕਿੱਲੇ ਆਏ ਆ, 5 ਕਿੱਲੇ, 5.5 ਕਿੱਲਿਆਂ ਤੇ ਇਹਨੇ ਦਾਣੇ ਪਾਏ ਆ, 5, 5.5 ਕਿੱਲਿਆਂ ਤੇ ਇੱਕ ਟੈਂਕ ਭਰ ਕੇ। ਬਾਕੀ ਹੈਂ, ਰੱਬ ਜਾਣਦਾ ਕੀ ਬਣੂਗਾ। ਥੋੜ੍ਹਾ ਹਰਾ ਹੈਗਾ ਵਿੱਚ, ਪਰ ਇਹ ਆਪਾਂ ਹਰਾ ਤਾਂ ਵਢਾਈ ਜਾਂਦੇ ਕਿਉਂਕਿ ਫਿਰ ਹਰਾ ਉਵੇਂ ਵੀ ਹਰਾ ਹੈ ਨਹੀਂਗਾ, ਆਪਣੇ ਕੰਮ ਦਾ ਹੈਗਾ। ਮਤਲਬ ਸਮਝ ਲਓ ਕਿ ਆਪਾਂ ਘਰੇ ਰੱਖਣਾ, ਫਿਰ ਇੱਕ ਮਹੀਨਾ ਘਰੇ ਰੱਖਾਂਗੇ, ਫਿਰ ਵੇਚ ਦਿੰਦੇ ਆ। ਨਾਲ ਆਪਣੇ ਗਵਾਂਢੀਆਂ ਦਾ ਵੀ ਬੀਜਿਆ ਸੀਗਾ, DSR ਕੇ ਕਿਹੜੀ ਹੁੰਦੀ ਮਸ਼ੀਨ ਨਾ, ਉਹਦੇ ਨਾਲ ਬੀਜਿਆ ਸੀ।
ਤੇ ਲੱਗੇ ਆ ਵੱਢਣ 11:21, ਉਹ ਫਿਰਦੀ ਬਲਕਾਰ ਕੰਬਾਈਨ। ਤੇ ਆਪਾਂ ਥੋੜ੍ਹਾ ਵਾਹਣ ਆਪਣਾ ਪੂਰਾ ਗਿੱਲਾ ਹੀ ਆ। 14 ਤਰੀਕ ਨੂੰ ਪਾਣੀ ਲਾਇਆ ਸੀ ਆਪਾਂ। ਤੇ ਆਹ ਵੇਖੋ ਗੁੱਡੀ ਛਾਪਦੀ ਆ, ਵਧੀਆ ਫੁੱਲ ਗਿੱਲਾ ਹੀ ਆ ਕੰਮ। ਆ ਵੇਖੋ, ਬਸ ਆਪਣਾ ਥੋੜ੍ਹੇ ਥੋੜ੍ਹੇ ਕਰਕੇ ਪਵਾ ਕੇ ਤੇ ਚੱਲ ਜਾਂਗੇ ਆਪਾਂ। ਘਰੇ ਲਾਹੁਣਾ ਆਪਾਂ, ਕਿਹੜਾ ਬਾਹਲੀ ਦੂਰ ਲਾਹੁਣਾ। ਇੱਕ ਆ ਬਸ ਆਹ ਚੀਜ਼ਾਂ ਨੇ ਮਾਰਿਆ ਜਿਹੜੇ ਹਨਾ ਚਿੱਟੀਆਂ ਮੁੰਜਰਾਂ। ਬਾਕੀ ਚਲੋ ਬਹੁਤ ਹੋ ਜਾਊਗਾ ਯਾਰ, ਐਂ ਨਹੀਂ ਸੋਚੀਦਾ ਹੁੰਦਾ ਘੱਟ ਹੋ ਜਾਣਾ, ਬਹੁਤ ਹੋ ਜੂ। ਇਹ ਆਪਣਾ ਨੁਕਰਾ ਖੜਾ ਨੁਕਰਾ। ਬਸ ਚੱਲਦੇ ਆਂ ਘਰੇ ਭਰ ਕੇ, ਹੁਣ ਆਹ ਟੈਂਕ ਇੱਥੇ ਹੀ ਪਵਾਵਾਂਗੇ। ਲਓ ਜੀ, ਲਓ ਚੱਲਦੇ ਆਂ ਘਰੇ ਹੁਣ ਬਸ। ਤੇ ਇੱਕ ਟਰਾਲੀ ਉਹ ਮਤਲਬ ਇਹ 'ਚ ਇੱਕ ਕੁ ਟੈਂਕ ਪੈਣਾ ਨਹੀਂ ਸੀਗਾ ਪੂਰਾ, ਬਸ ਆਹੀ ਪੈਣਾ ਸੀਗਾ। ਤੇ ਤਾਂਹੀਓ ਥੋੜ੍ਹਾ ਜਿਹਾ ਕੁਛ ਮੈਂ ਕਿਹਾ ਚੱਲ ਯਾਰ ਘਰੇ ਲਾਹੁਣਾ ਹਨਾ, ਇਹ ਕਿਹੜਾ ਬਾਹਲੀ ਦੂਰ ਲਾਹੁਣਾ, ਤਾਂਹੀਓ ਘਰੇ ਲਾਹੁਣ ਚੱਲਦੇ ਆਂ। ਆਹ ਮਸ਼ੀਨ ਦੇ ਨਾ ਔਗਰ ਪਾਵਰ ਵਾਲਾ ਲੱਗਿਆ, ਮਤਲਬ ਲਵਾਇਆ ਇਹਨਾਂ ਨੇ। ਮੈਂ ਕਿ ਉੱਤੇ ਬੈਠੇ ਹੀ ਪ੍ਰੈਸ਼ਰ ਨਾਲ ਖੋਲ੍ਹਦਾ, ਜਿਵੇਂ ਵੱਡੀਆਂ ਮਸ਼ੀਨਾਂ ਤੇ ਨਹੀਂ ਖੋਲ੍ਹਦਾ, ਉਵੇਂ ਲਵਾਇਆ ਇਹਨਾਂ ਨੇ, ਆਪਣੇ ਪਿੰਡੋਂ ਹੀ ਲਵਾਇਆ। ਬਹੁਤ ਸੋਹਣਾ ਲੱਗਿਆ ਔਗਰ, ਤੁਹਾਨੂੰ ਵਿਖਾਊਂਗਾ ਮੈਂ ਜਦੋਂ ਕੋਲੇ ਗਿਆ ਉਦੋਂ ਦਿਖਾਉਣਾ। ਦੂਜਾ ਗੇਅਰ ਆ, ਜਮਾਂ ਆਰਾਮ ਨਾਲ। ਆਹ ਆਪਾਂ ਝੋਨਾ ਝਾੜਿਆ ਸੀਗਾ। ਕਿੰਨਾ ਘੈਂਟ ਵੱਢਿਆ ਗਿਆ ਕਹਿੰਦੇ। ਇਹ ਦੂਜਾ ਸੀ, ਹਾਈਬ੍ਰਿਡ ਜਿਹਾ ਸੀ, ਬਾਹਲਾ ਕੱਦ ਕੁੱਦ ਜਿਹਾ ਸੀ ਝੋਨੇ ਦਾ, ਹੋਰ ਜਿਹਾ ਹੀ ਸੀਗਾ, ਡੱਫਲ ਜਿਹਾ, ਸੋਹਣਾ ਜਿਹਾ ਹੈ ਨਹੀਂ ਸੀ ਇੰਨਾ ਝੋਨਾ। ਆਹ ਆਪਣਾ 17-18 ਇਹ ਲੱਗਦੇ ਆ ਬਸ ਹੁਣ। ਹੁਣ ਲੱਗੇ ਹੋਏ ਵੈਸੇ ਤਾਂ, ਪਰ ਉਹ 2.5 ਕਿੱਲੇ ਆ, ਓ ਸੌਰੀ, 1.5 ਕਿੱਲਾ, 1.5 ਕਿੱਲਾ ਉਹ ਆ ਤੇ ਬਾਕੀ ਆ 5, 5.5 ਕਿੱਲੇ ਆ। ਤੇ ਇਹ ਵੱਢ ਕੇ, ਇਹ ਤਾਂ ਨਹੀਂ ਵੱਢਿਆ ਨੇ ਕਿਉਂਕਿ 5 ਵੱਜਣ ਵਾਲੇ ਆ ਬਸ। ਤੇ ਬਸ ਅੱਧਾ ਘੰਟਾ, ਘੰਟਾ, ਇਹ ਵੱਧ ਤੋਂ ਵੱਧ ਇੱਕ ਉਹ ਟਰਾਲੀ ਭਰੂਗੀ ਬਸ ਯਾਰ, ਉਹੀ ਭਰਾਵਾਂਗੇ। ਉਦੋਂ ਬਾਅਦ ਕੱਲ੍ਹ ਨੂੰ ਵਢਾ ਲਾਂਗੇ ਸੁਬਾਹ। ਨਾਲੇ ਚੱਲ ਥੋੜ੍ਹੀ ਅੱਜ ਦਿਨ ਹੋਰ ਟੱਪ ਜੋ ਇੱਕ ਦਿਨ। ਤੜਕੇ ਵੀ ਆਪਣੇ ਕੋਈ ਘੱਟੋ ਘੱਟ 1.5 ਕਿੱਲਾ ਵੱਢ ਕੇ ਆਊਗੀ ਕਿਸੇ ਦਾ, ਕਿੱਲਾ 1.5 ਕਿੱਲਾ, ਤੇ ਉਦੋਂ ਬਾਅਦ ਹੀ ਲੱਗੂਗੀ। ਬਹੁਤ ਟਾਈਮ ਟੱਪ ਜੂ ਆਪਣਾ, ਧੁੱਪ ਚੜ੍ਹ ਜੂਗੀ ਵਧੀਆ।
ਪਹੀ ਦਾ ਹਾਲ ਬਾਹਲਾ ਮੰਦਾ ਸਾਡੀ ਦਾ, ਬਾਹਲਾ ਹੀ ਜ਼ਿਆਦਾ ਮੰਦਾ। ਇਹ ਝੋਨੇ ਵੇਲੇ ਬੰਦਾ ਡੰਗ ਲੈ ਜਾਂਦਾ, ਆਪਣੀ ਟੇਕ ਆ, ਸੁੱਕ ਗਈ। ਇਹ ਝੋਨੇ ਵੇਲੇ ਡੰਗ ਲੈ ਜਾਂਦਾ, ਕਣਕ ਵੇਲੇ ਤਾਂ ਬਾਹਲਾ ਬੁਰਾ ਹਾਲ ਕਰਦੀ ਆ, ਬਾਹਲਾ ਜ਼ਿਆਦਾ। ਕਿਉਂਕਿ ਕਣਕ ਇੱਕ ਹੁੰਦੀ ਭਾਰੀ ਆ ਤੇ ਇੱਕ ਫਿਰ ਭਰਾ ਲੈਂਦੇ ਆ ਕਿ ਯਾਰ ਗੇੜਾ ਵੀ ਲਾਉਣਾ ਹਨਾ ਲੰਮਾ, ਇਹ ਚੱਲ ਘਰੇ ਸਿੱਟਣਾ ਹੁੰਦਾ, ਇੰਨਾ ਕੋਈ ਚੱਕਰ ਨਹੀਂ ਹੁੰਦਾ। ਤੇ ਕਣਕ ਫਿਰ ਆਪਾਂ ਦੂਜੀ ਹੁੰਦੀ ਆ, ਲਾਲ ਪਈ ਜਾਂਦੀ ਆ, ਤਾਂ ਕਰਕੇ ਚਲੋ ਗੇੜੇ ਦਾ ਵੀ ਆਇਆ ਹੁੰਦਾ। ਤੇ ਉਦੋਂ ਨਾ ਬਾਹਲਾ ਡਰ ਲੱਗਦਾ ਟਰਾਲੀ, ਇੱਕ ਝੂਟਾ ਮਾਰਦੀ ਉਹ ਬਾਹਲਾ ਜ਼ਿਆਦੇ। ਵੈਸੇ ਕਿਤੇ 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 ਫਾਇਦੇ ਵੀ ਹੈਗੇ ਆ, ਅੱਧੀ ਤੋਂ ਵੱਧ ਟਰਾਲੀ ਹੈ, ਅੱਧੀ ਤੋਂ ਵੱਧ ਟਰਾਲੀ ਹੈ। ਤੇ ਕਿਤੇ ਕਿਤੇ ਤਾਂ ਇੰਨਾ ਝੂਟਾ, ਵੱਡੇ ਟਾਇਰਾਂ ਦਾ ਵੈਸੇ ਸੁੱਖ ਵੀ ਆ, ਜਿਹੜੇ ਚੌੜੇ ਕੀਤੇ ਟਾਇਰ ਆਪਾਂ ਬਾਹਰ ਪੁੱਠੇ ਕਰਕੇ ਪਾ ਲੈਨੇ ਆ, ਟਰਾਲੀ ਨਹੀਂ ਸੋਹਣੀ ਲੱਗਦੀ, ਪਰ ਝੂਟਾ ਨਹੀਂ ਮਾਰਦੀ ਜਮਾਂ ਵੀ। ਆ ਮੁੱਛਲ ਝੋਨਾ ਗੁਆਂਢੀਆਂ ਦਾ ਮੱਚੇ ਹੀ ਪਿਆ ਜਮਾਂ, ਤੇ ਤਾਂ ਕਰਕੇ ਝੂਟਾ ਬਾਹਲਾ ਮਾਰਦੀ ਹੈ। ਤੇ ਇੱਥੇ ਤਾਂ ਨਾ ਇੰਨਾ ਡਰ ਲੱਗਦਾ, ਦੇਖ ਲਓ ਤੁਸੀਂ, ਲਾ ਲਓ ਹਿਸਾਬ, ਪੂਰਾ ਪੂਰਾ ਜਾਂਦਾ। ਤੇ ਜਿਹੜਾ ਉਹ ਬੂਮ ਜਿਹਾ ਨੀਗਾ ਆਪਾਂ ਜਦੋਂ ਕਰਾਉਣੇ ਨਾ, ਉਹ ਬੂਮ ਇੱਥੇ ਆਉਂਦਾ ਪਹੀ ਤੋਂ ਸਾਈਡ ਤੇ, ਉਹ ਉੱਥੇ ਲਾ ਲਓ ਹਿਸਾਬ ਕਿੱਥੇ ਆਉਂਦਾ। ਇੱਥੇ ਤਾਂ ਹੁਣ ਜਮਾਂ ਨਾ ਜਮਾਂ ਪੂਰੀ ਪੂਰੀ ਦਾ ਵੇਖ ਲਓ। ਇੱਧਰ ਇੱਧਰ ਮਸਾਂ ਹੀ ਕਣਕ ਦਾ ਬਾਹਲਾ ਹੀ ਡਰ ਲੱਗਦਾ ਆਪ ਨੂੰ ਵੀ, ਵੀ ਕਿਤੇ ਹੁਣ ਪਲਟ ਗਈ, ਹੁਣ ਪਲਟ ਗਈ। ਆ ਵੇਖੋ ਜਿੱਥੋਂ ਬੂਮ ਲੰਘਿਆ ਕਿਹੋ ਜਿਹਾ ਥਾਂ, ਇੱਕ ਮਿੰਟ ਹੁਣ ਵਿਖਾਊਂਗਾ। ਇੱਥੇ ਨਹੀਂ ਵਿਖਾਇਆ ਇਹਨਾਂ ਨੇ ਸਾਡਾ। ਆਹ ਦੇਖੋ ਕਿਹੋ ਜਿਹਾ ਥਾਂ ਹੋ ਗਿਆ ਨਾ, ਜਿੱਥੋਂ ਟੱਪੇ ਸਪਰੇਅ ਕੀਤੀ ਲਾਸਟ ਇਹਨਾਂ ਨੇ। ਤੇ ਹੁਣ ਆਪਾਂ ਟਰਾਲੀ ਕੱਢਦੇ ਆਂ ਇੱਥੇ, ਕਿਉਂਕਿ ਉੱਥੇ ਨਾ ਥੋੜਾ ਥਾਂ ਗਿੱਲਾ, ਤੇ ਇਹਨੂੰ ਮੂਹਰੇ ਪਾ ਲਾਂਗੇ ਮਹਿੰਦਰੇ ਦੇ ਆਪਾਂ। ਇਹਨੂੰ ਇੱਥੇ ਕੱਢ ਦਈਏ ਇੱਕ ਥਾਂ ਤੇ, ਬਾਅਦ ਚੋਂ ਪਾ ਕੇ ਲੈ ਜਾਂਗੇ ਆਪਾਂ ਇਹਨੂੰ। ਬੈਕ ਕਰਕੇ ਇੱਥੇ ਕੱਢ ਦਈਏ। ਲਓ ਬਈ ਬਾਬਿਓ, ਕਰਤੀ ਸਮਾਪਤੀ। 17-18 ਦੀ ਆਪਣੇ ਯਾਰ 1.5 ਕਿੱਲੇ ਚੋਂ ਲਾ ਲਓ ਹਿਸਾਬ, ਕਿੱਲਾ, 1.5 ਕਿੱਲਾ, 1.5 ਕਿੱਲਾ ਤੇ ਅੱਧੀ ਤੋਂ ਵੱਧ ਹੋ ਗਈ ਟਰਾਲੀ, 11 ਫੁੱਟੀ, 11 6, ਅੱਧੀ ਤੋਂ ਵੱਧ, ਅੱਧੀ ਤੋਂ ਪੂਰੀ ਵਾਹਵਾ ਵੱਧ ਹੀ ਹੋ ਗਈ। ਚੰਗਾ ਹੋ ਗਿਆ 17-18, ਚੰਗਾ ਹੋ ਗਿਆ। 11-21 ਥੋੜਾ ਜਿਹਾ ਨਰਮ ਆ, ਥੋੜਾ ਜਿਹਾ। ਬਾਕੀ ਚਲੋ ਉਹ ਜਿਹਾ ਫਿਰ ਆਪਾਂ ਵੇਖ ਲੈਂਦੇ ਆ ਕਿ ਉਹ ਕ ਵੱਧ ਆ ਨਾ। 5 ਕਿੱਲੇ ਚ ਦੋ ਟਰਾਲੀਆਂ ਹੋਈਆਂ ਪੂਰੀਆਂ ਵੱਡੀਆਂ ਭਰੀਆਂ, ਮਤਲਬ ਫੁੱਲ ਭਰੀਆਂ, 5 ਕਿੱਲਿਆਂ ਦੋ ਟਰਾਲੀਆਂ। ਤੇ 17-18 ਦੀਆਂ 1.5 ਕਿੱਲੇ ਚੋਂ ਇੱਕ ਟਰਾਲੀ ਤੋਂ ਉੱਪਰ, ਅੱਧੀ ਟਰਾਲੀ ਤੋਂ, ਸੌਰੀ, ਅੱਧੀ ਟਰਾਲੀ ਹੋ ਗਈ।
ਤੇ ਚਲੋ ਸਵੇਰੇ ਹੁਣ ਵੱਢਦੇ ਆ 17 18, 17 18 ਰਹਿ ਗਿਆ ਆਪਣੇ ਕੋਲੇ 5 ਕਿੱਲੇ, 5.5। ਘਰ ਕੋਲੇ ਵੀ 11 21 ਆ, ਤਾਂ 5 5.5 ਕਿੱਲੇ ਰਹਿ ਗਿਆ। ਤੇ ਸੁਬਾਹ ਵੱਢਦੇ ਆ ਫਿਰ 17 18 ਤੇ ਬਾਅਦ 11 21 ਵੀ ਆਪਣੇ ਘਰ ਕੋਲੇ ਹਜੇ, ਉਹ ਵੀ ਵੱਢਣਾ ਨਾ। 3 ਕਿੱਲੇ ਉਹ ਚੋਂ ਪਤਾ ਲੱਗ ਜੂ ਕਿੰਨਾ ਕਾ, ਉਹ ਆਪਾਂ ਭਰ ਕੇ ਉੱਥੇ ਖੁੱਬਦਾ ਖੱਬਦਾ ਨਹੀਂ ਟਰੈਕਟਰ। ਚਲੋ ਮਿਲਦੇ ਆ ਦੋਸਤੋ ਕੱਲ੍ਹ ਨੂੰ ਫਿਰ, ਵੇਹਣੇ ਆ, ਐਡਿਟ ਕਰਦੇ ਆ ਵੀਡੀਓ ਜਾ ਕੇ। ਫੋਨ ਵੀ ਡੈੱਡ ਹੋਣ ਵਾਲਾ ਹੀ ਆ ਬਸ, 4-5% ਬੈਟਰੀ ਰਹਿ ਗਈ। ਘਰੇ ਜਾਂਦੇ ਗਾਣੇ ਸੁਣ ਲਾਂਗੇ ਬਸ ਇੱਥੋਂ। ਚੱਕੋ ਜੀ, ਮੌਸਮ ਦੇਖੋ ਪੂਰਾ ਓਕੇ ਆਪਣਾ। ਇੱਧਰ ਝੋਨਾ, ਇੱਧਰ ਲੈਣਾ, ਗੱਠਾਂ ਬਣੀ ਜਾਂਦੀਆਂ। ਚਲੋ ਜੀ।